ਹਾਂਜੀ, ਕੀ ਨਾਂ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਭਵਾਨੀਗੜ੍ਹ ਦਾ ਮੀਤ ਪ੍ਰਧਾਨ।
ਜਿਹੜਾ bharatmala ਰੋਡ ਪ੍ਰੋਜੈਕਟ ਹੈ, ਇਸ ਤੇ ਉਗਰਾਹਾਂ ਗਰੁੱਪ ਨੇ ਧਰਨਾ ਲਗਾਇਆ ਹੈ, ਇਸ ਬਾਰੇ ਕੀ ਕਹੋਗੇ?
ਇਸ ਰੋਡ ਦੇ ਉੱਤੇ ਜਿਹੜਾ ਸਾਡਾ ਧਰਨਾ ਲਾਇਆ ਹੈਗਾ, ਇੱਥੇ ਇੱਕ ਰੋਡ ਮਹਿਕਮੇ ਵੱਲੋਂ ਇਹ ਮਿਸਟੇਕ ਦੇ ਵਿੱਚ ਇੱਕ ਨੰਬਰ ਛੁੱਟ ਗਿਆ ਸੀਗਾ। ਉਹ ਨੰਬਰ ਛੁੱਟਣ ਕਰਕੇ ਇਹਨਾਂ ਨੂੰ ਪੈਸੇ ਨਹੀਂ ਪਏ, ਪੈਸੇ ਨਹੀਂ ਪਏ ਤੇ ਅਸੀਂ ਉਹਦਾ ਕਬਜ਼ਾ ਨਹੀਂ ਦਿੱਤਾ ਹੈਗਾ। ਉਹਦਾ ਮਤਲਬ ਇਸ ਰੋਡ ਦਾ ਕੰਮ ਚੱਲਦੇ ਨੂੰ ਤੇ ਦੂਜੇ ਲੋਕਾਂ ਨੂੰ 32 ਮਹੀਨੇ ਹੋ ਗਏ ਪੈਸੇ ਪਿਆਂ ਨੂੰ, ਪਰ ਇਹਨਾਂ ਨੂੰ ਹੁਣ ਕੱਲ੍ਹ ਉਸੇ ਪੁਰਾਣੇ ਰੇਟ ਦੇ ਵਿੱਚ ਪੈਸੇ ਪਾ ਕੇ ਐਸਡੀਐਮ ਮੈਡਮ ਕਹਿੰਦੇ ਵੀ ਤੁਸੀਂ ਮਤਲਬ ਸਾਨੂੰ ਕੰਮ ਚਲਾਉਣ ਦਿਓ। ਅਸੀਂ ਆਖਿਆ ਵੀ 32 ਮਹੀਨੇ ਹੋ ਗਏ, 32 ਮਹੀਨਿਆਂ ਵਿੱਚ ਜਿਹੜੇ ਜ਼ਮੀਨ ਦੇ ਰੇਟ ਦੁੱਗਣੇ ਹੋ ਗਏ ਤੇ ਜਿਹੜਾ 43 ਲੱਖ ਤੁਸੀਂ ਕੱਲ੍ਹ ਖਾਤੇ 'ਚ ਪਾਇਆ, ਉਹਦੇ 43 ਲੱਖ ਦਾ ਵਿਆਜ ਬਣਾਈਏ ਤਾਂ 20 ਲੱਖ ਰੁਪਇਆ ਵਿਆਜ ਦਾ ਇਹਦਾ ਬਣਦਾ। ਇਸ ਤਰੀਕੇ ਨਾਲ ਤੁਸੀਂ ਸਾਡੇ ਨਾਲ ਧੱਕਾ ਕਰਦੇ ਹੋ। 32 ਮਹੀਨੇ ਪਹਿਲਾਂ ਸਾਨੂੰ ਪੈਸੇ ਪਾਉਣ ਦੇ, ਅਸੀਂ ਆਪਣੀ ਜ਼ਮੀਨ ਕਿਤੇ ਹੋਰ ਲੈ ਲੈਂਦੇ। ਇਸ ਲਈ ਦੂਜਾ ਇਹ ਖੇਤਾਂ ਨੂੰ ਰਾਹ ਨਹੀਂ ਲਾਇਆ ਹੋਇਆ ਹੁਣ ਤੱਕ ਵੀ ਲੋਕ ਜਾਣਗੇ ਕਿਵੇਂ ਆਪਣੇ ਖੇਤ। ਇਹ ਸੱਤ ਕਿਸਾਨ ਨੇਗੇ, ਸੱਤ ਕਿਸਾਨਾਂ ਦੇ ਖੇਤ ਨੇਗੇ, ਉਹ ਕਿਸਾਨ ਨੂੰ ਜਦ ਰਾਹ ਹੀ ਨਹੀਂ ਆਪਦੇ ਖੇਤ ਨੂੰ ਤੇ ਜਾਣਗੇ ਕਿੱਥੋਂ ਦੀ? ਇਸ ਕਰਕੇ ਰੋਡ ਮਹਿਕਮੇ ਦੀ ਵੱਡੀ ਮਿਸਟੇਕ ਹੈ ਜੀ। 13 ਵਿਸਵੇ ਜਗ੍ਹਾ ਉਹ ਪਹਿਲਾਂ ਬਾਗਾ ਰੱਖੀ ਹੈ ਜੀ, ਉਹਦਾ 1 ਰੁਪਈਆ ਨਹੀਂ ਹਜੇ ਤੱਕ ਦਿੱਤਾ ਹੈਗਾ। ਇਸ ਕਰਕੇ ਇਹ ਕੰਮ ਰੋਕਿਆ ਹੋਇਆ ਇੰਨਾ ਚਿਰ, ਜਿੰਨਾ ਚਿਰ ਇਹ ਸਾਡੇ ਪੈਸੇ ਨਹੀਂ ਦਿੰਦੇ ਹੈਗੇ। ਅੱਜ ਦੇ ਰੇਟ ਦੇ ਹਿਸਾਬ ਨਾਲ ਉਹ ਪੈਸੇ ਲਵਾਂਗੇ, ਜਿੰਨਾ ਚਿਰ ਦੁੱਗਣੇ ਇਹਦੇ ਪਰ ਲਗਭਗ ਰੇਟ ਹੋ ਚੁੱਕੇ ਨੇ, ਉਹਦੇ ਹਿਸਾਬ ਨਾਲ ਜਦੋਂ ਪੈਸੇ ਜਾਣਗੇ ਫੇਰ ਇਹਦਾ ਕੰਮ ਚੱਲਣ ਦੇਵਾਂਗੇ।
ਜੇਕਰ ਪੈਸਿਆਂ ਦੀ ਗੱਲ ਕਰੀਏ ਤਾਂ ਕਹਿਣਗੇ ਜਦੋਂ ਪੁਰਾਣੇ ਰੇਟ ਡਨ ਹੋ ਚੁੱਕੇ ਨੇ, ਉਸ ਤੋਂ ਵੱਧ ਪੈਸੇ ਕਿਵੇਂ ਦੇ ਸਕਦੇ ਹਾਂ? ਕੀ ਕਹੋਗੇ?
ਪੁਰਾਣੇ ਰੇਟ ਤਾਂ ਪਹਿਲਾਂ ਵੀ ਉੱਥੇ 20 ਲੱਖ 25 ਲੱਖ ਨੂੰ ਕਿੱਲਾ ਸੀਗਾ, ਹੁਣ ਇਹੀ ਕਿੱਲਾ ਮੈਂ 60 ਲੱਖ ਨੂੰ ਹੋ ਗਿਆ। ਉਹ ਪੁਰਾਣੇ ਰੇਟ ਅਸੀਂ ਇਹਨਾਂ ਨੂੰ ਮੰਨੀਏ ਤਾਂ ਕਹਿੰਦੇ ਨੇ। ਇਸ ਕਰਕੇ ਆਹ ਰੋਡ ਤੇ ਪਟਿਆਲਾ ਤੇ ਤੁਸੀਂ ਲੈ ਲਓ ਕਿਤੇ ਕਰੋੜ ਰੁਪਏ ਦੇ ਉੱਤੇ ਕਿੱਲਾ ਹਰੇਕ। ਇਸ ਲਈ ਇਹ ਇਹਨਾਂ ਦਾ ਕਾਨੂੰਨ ਤਾਂ ਇਹਨਾਂ ਦੀ ਮਰਜ਼ੀ ਮੁਤਾਬਕ ਚੱਲਦਾ ਨਾ, ਸਾਡੇ ਲੋਕਾਂ ਵਾਸਤੇ ਇਹਨਾਂ ਨੇ ਕਾਨੂੰਨ ਮਤਲਬ ਦਰੜ ਵੀ ਨਹੀਂ, ਸਾਨੂੰ ਮਧੋਲਦੇ ਨੇ। ਇਸ ਲਈ ਫਿਰ ਸਾਡੇ ਕੋਲ ਤਾਂ ਹੋਰ ਰਾਹ ਹੀ ਨਹੀਂ ਕੋਈ, ਅਸੀਂ ਤਾਂ ਰੋਡ ਤੇ ਬੈਠੇ ਹਾਂ। ਫਿਰ ਜੇ ਇਹਨਾਂ ਨੂੰ ਕੋਈ ਐਂ ਲੱਗਦਾ ਇਹ ਸਾਨੂੰ ਕੁੱਟ ਕੇ ਇਹ ਸਾਨੂੰ ਤਾਂ ਲੈ ਜਾਣ, ਫਿਰ ਲੋਕਾਂ ਨੂੰ ਮਾਰ ਕੇ ਲੰਘ ਜਾਣ, ਫਿਰ ਕੱਢ ਲੈਣ ਰੋਡ। ਇਸ ਕਰਕੇ ਅਸੀਂ ਤਾਂ ਆਪਦਾ ਰੋਸ ਕਰ ਰਹੇ ਹਾਂਗੇ ਤੇ ਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂਗੇ ਵੀ ਇਹ ਜਿਹੜਾ 3 ਵਿੱਘਿਆਂ ਦਾ ਮਸਲਾ ਕੋਈ ਬਾਹਲੀ ਵੱਡੀ ਗੱਲ ਨਹੀਂ, ਇਹ ਬਹੁਤ ਛੋਟਾ ਮਸਲਾ, ਇਹਨੂੰ ਇੰਨਾ ਹਾਈਲਾਈਟ ਨਹੀਂ ਕਰਨਾ ਚਾਹੀਦਾ। ਸਰਕਾਰ ਨੂੰ ਇਹਨੂੰ ਨਜਿੱਠ ਕੇ ਇਹ ਛੇਤੀ ਨਿਬੇੜਨਾ ਚਾਹੀਦਾ। ਸਾਡੇ ਬਣਦੇ ਪੈਸੇ ਸਾਨੂੰ ਦੇਣੇ ਚਾਹੀਦੇ ਨੇ ਤੇ ਅਸੀਂ ਤਾਂ ਕਿ ਅਸੀਂ ਆਪਦੇ ਘਰਾਂ 'ਚ ਆਪਦੇ ਕੰਮ ਧੰਦੇ ਕਰੀਏ।
bharatmala ਪ੍ਰੋਜੈਕਟ ਦੇ ਅਧਿਕਾਰੀ ਨਹੀਂ ਆਏ ਜਾਂ ਪ੍ਰਸ਼ਾਸਨ ਵੱਲੋਂ ਕੋਈ ਗੱਲ ਕੀਤੀ ਗਈ ਹੋਵੇ ਤਾਂ ਕਿ ਕੋਈ ਹੱਲ ਕੀਤਾ ਜਾਵੇ?
ਇਹਨਾਂ ਦੇ ਅਧਿਕਾਰੀ ਆਏ ਸੀ, ਕੱਲ੍ਹ ਮੀਟਿੰਗ ਹੋਈ ਸੀ ਐਸਡੀਐਮ ਸਾਹਿਬ ਨਾਲ, ਇਸ ਤੋਂ ਪਹਿਲਾਂ ਵੀ ਸਾਡੀ ਐਸਐਚਓ ਭਵਾਨੀਗੜ੍ਹ ਦੇ ਨਾਲ ਮੀਟਿੰਗ ਹੋਈ ਸੀਗੀ। ਉਹਦੇ ਕਹਿੰਦੇ ਵੀ ਅਸੀਂ ਕੱਢਦੇ ਹਾਂ ਜੀ, ਮਸਲਾ ਹੱਲ ਕਰਦੇ ਹਾਂ ਜੀ। ਸਾਨੂੰ ਬੁੱਧਵਾਰ ਦਾ ਸਮਾਂ ਦੇ ਕੇ ਮੁੜ ਕੇ ਮਤਲਬ 15 ਦਿਨਾਂ ਬਾਅਦ ਸਾਡੇ ਉਹ ਖਾਤੇ 'ਚ ਪੁਰਾਣੇ ਰੇਟ ਦੇ ਹਿਸਾਬ ਨਾਲ ਪੈਸੇ ਪਾ ਕੇ ਕਿਹਾ ਵੀ ਹੁਣ ਤਾਂ ਤੁਸੀਂ ਚੱਕ ਲਓ ਜੀ ਪੈਸੇ ਉਹਦੇ ਪਾਤੇ ਜੀ। ਅਸੀਂ ਆਖਿਆ ਵੀ ਪੈਸੇ ਉਹ ਰੇਟ ਨਹੀਂ ਚੱਲਣਾ, ਉਹ ਰੇਟ ਦੇ ਹਿਸਾਬ ਨਾਲ ਜ਼ਮੀਨ ਨਹੀਂ ਮਿਲਦੀ ਕਿਤੇ ਹੁਣ। ਜੇ ਇੰਨੇ ਪੈਸੇ ਤੁਸੀਂ ਇਹ ਇੰਨੇ ਪੈਸਿਆਂ ਦੀ ਸਾਨੂੰ ਹੁਣ ਜ਼ਮੀਨ ਇੰਨੀ ਨਹੀਂ ਮਿਲਦੀ ਹੈਗੀ।
ਇਸ ਕਰਕੇ ਵੱਡਾ ਨੁਕਸਾਨ ਕੀਤਾ ਤੁਸੀਂ ਸਾਡਾ। ਸਾਡੀ ਮੋਟਰ ਹਜੇ ਉਧਰ ਪਾਸੇ ਤੁਸੀਂ ਦੇਖਿਓ, ਉਹ ਕੋਠਾ ਹਜੇ ਤੱਕ ਖੜਾ ਹੈਗਾ। ਇਹ ਲੋਕਾਂ ਦੇ ਮਤਲਬ ਕੋਠੇ ਢਹਿ ਗਏ, ਬਰਬਾਦ ਕਰਤਾ ਲੋਕਾਂ ਨੂੰ। ਆਹ ਜਿਹੜਾ ਟੋਲ ਪਲਾਜ਼ਾ ਲੱਗਿਆ, ਇਹਦੇ ਵਿੱਚ ਬੋਰ ਆਇਆ ਇੱਕ, ਉਹ ਬੋਰ ਦੱਬ ਲਿਆ, ਉਦੋਂ ਕਹਿੰਦੇ ਪੈਸੇ ਪਾ ਦੇਣਗੇ ਜੀ, ਉਹ ਹਜੇ ਤੱਕ ਦਵਾਨੀ ਨਹੀਂ ਬੋਰ ਦੀ ਪਾਈ ਹੈਗੀ। ਹੁਣ ਕਹਿੰਦੇ ਬੋਰ ਤਾਂ ਹੈ ਹੀ ਨਹੀਂ ਸੀਗਾ ਜੀ। ਅਸੀਂ ਆਖਿਆ ਪੱਟ ਕੇ ਦੇਖ ਲਓ ਫਿਰ ਟੋਲ ਪਲਾਜ਼ੇ ਕੋਲੋਂ, ਚਲੋ ਪੱਟੋ ਤੁਸੀਂ, ਲਿਆਓ ਜੇਸੀਬੀਆਂ, ਅਸੀਂ ਦੱਸ ਦਿੰਦੇ ਹਾਂ ਵੀ ਜੇ ਟੋਲ ਪਲਾਜ਼ੇ ਦੇ ਥੱਲੇ ਬੋਰ ਨਿਕਲਿਆ ਤਾਂ ਸਾਰੇ ਪੈਸੇ ਡਬਲ ਦੇਵਾਂਗੇ, ਨਹੀਂ ਦਵਾਨੀ ਨਾ ਦਿਓ ਸਾਨੂੰ। ਤੇ ਆਹ ਮਤਲਬ ਝੂਠ ਬੋਲਦੇ ਨੇ ਅਧਿਕਾਰੀ। ਇਸ ਕਰਕੇ ਇਹ ਤਾਂ ਕਰਕੇ ਸਾਨੂੰ ਲੋਕ ਤਾਕਤ ਦੇ ਉੱਤੇ ਭਰੋਸਾ ਹੈ, ਲੋਕ ਤਾਕਤ ਨਾਲ ਲੜ ਰਹੇ ਹਾਂਗੇ। ਇਸ ਲਈ ਜਿੰਨਾ ਚਿਰ ਸਾਨੂੰ ਇਹਦੇ ਪੈਸੇ ਨਹੀਂ ਮਿਲਦੇ, ਓਨਾ ਚਿਰ ਲੜਾਂਗੇ ਜਵਾ।
ਕੀ ਨਾਮ ਹੈ ਜੀ?
ਅਜੀਤ ਸਿੰਘ ਹੈ ਮੇਰਾ ਨਾਮ।
ਕੀ ਮਸਲੇ ਨੂੰ ਲੈ ਕੇ ਉਗਰਾਹਾਂ ਜੀ ਨੇ ਜਿਹੜਾ ਧਰਨਾ ਉਰੇ ਟੋਲ ਪਲਾਜ਼ਾ ਮਾਲਾ bharatmala ਪ੍ਰੋਜੈਕਟ ਲਾਇਆ?
ਸਾਨੂੰ ਜੀ ਇਹ ਪਹਿਲਾਂ 2021 ਚ ਇਹਨਾਂ ਨੇ ਅਵਾਰਡ ਬਣਾਇਆ ਸੀਗਾ, ਉਦੋਂ ਦੇ ਸਾਨੂੰ ਪਹਿਲਾਂ ਪੈਸੇ ਪਾ ਤੇ, ਬਾਕੀ ਇਹਨਾਂ ਤੋਂ ਆਪਦੀ ਮਿਸਟੇਕ ਹੋਣ ਦੇ ਕਾਰਨ ਸਾਨੂੰ ਵਿੱਚੋਂ ਮਤਲਬ ਕਿ ਪਹਿਲਾਂ ਤਾਂ ਇਹ 1.5 ਸਾਲ ਦਾ ਸਾਨੂੰ ਮਿਣਤੀ ਦੇ ਗੱਲ ਆਉਣ ਲੱਗੇ। ਅਸੀਂ ਕਦੇ ਇੱਧਰੋਂ ਮਿਣਤੀ, ਕਦੇ ਇੱਧਰੋਂ ਮਿਣਤੀ। ਸਾਨੂੰ ਕਹਿੰਦੇ ਵੀ ਤੁਸੀਂ ਜ਼ਮੀਨ ਦੇ ਦਿਓ ਵੀ ਅਸੀਂ ਰੋਡ ਬਣਾ ਲਈਏ, ਪੈਸੇ ਤੁਹਾਡੇ ਪੈ ਗਏ ਪੈ ਗਏ। ਮੈਂ ਸਾਡੇ ਪੈਸੇ ਤਾਂ ਪਾ ਤੇ ਤੁਹਾਨੇ, ਪਰ ਮੈਂ ਸਾਡੀ ਜ਼ਮੀਨ ਘਟ ਰਹੀ ਆ। ਸਾਨੂੰ ਕਦੇ ਦੂਜੇ ਲੋਕਾਂ 'ਚ ਵਾੜ ਦਿੰਦੇ ਇੱਧਰ, ਕਦੇ ਇੱਧਰ ਵਾੜ ਦਿੰਦੇ, ਤੁਹਾਡੀ ਉਹਨਾਂ 'ਚ ਵੜਦੀ ਆ, ਐਂ ਵੜਦੀ ਆ। 1.5 ਸਾਲ ਸਾਨੂੰ ਮਿਣਤੀ ਤੇ ਲਾ ਤਾ ਇਹਨਾਂ ਨੇ। ਫਿਰ ਸਾਨੂੰ ਇੱਧਰੋਂ ਫੀਤੇ ਨਾਲ ਮਿਣਤੀ ਚੱਕ ਕੇ ਕਰ ਲਈ। ਫੀਤੇ ਨਾਲ ਇਹਨਾਂ ਦਾ ਪਟਵਾਰੀ ਸੀ, ਇਹਨਾਂ ਦਾ ਉਹ ਕੰਨਗੋ ਸੀ, ਮਿਣਤੀ ਕਰੀ ਹੋਈ ਫੱਗੂਵਾਲ ਤੋਂ ਮਿਣਤੀ ਕਰਕੇ ਲਿਆਂਦੀ ਫੀਤੇ ਨਾਲ। ਜਦੋਂ ਮਿਣਤੀ ਕਰੀ, ਆਹ ਜਿਹੜਾ ਰੋਡ ਆ ਰਿਹਾ, ਰੋਡ ਦੇ ਸਾਨੂੰ ਵਿਚਾਲੇ ਫੀਤਾ ਲਾ ਗਿਆ, ਇੱਥੇ ਤੱਕ ਸਾਡੀ ਜ਼ਮੀਨ ਹੋਰ ਨਿਕਲ ਆਈ। ਇਹ ਫਿਰ ਕੰਨਗੋ ਕਹਿੰਦਾ ਵੀ ਅੱਧ ਕਰ ਲੈਂਦੇ ਆਪਾਂ, ਵੀ ਇਹਦਾ ਆਪਾਂ 28 ਫੁੱਟ ਦਾ ਅੱਧ ਕਰ ਲੈਂਦੇ ਹਾਂ। ਉਹਨਾਂ ਨੂੰ ਆਖਿਆ ਵੀ ਜੱਟ ਭਾਈ ਨਾਲ ਕੀਤਾ ਜਾਂਦਾ ਹੁੰਦਾ ਹੈਗਾ, ਆਪਾਂ ਨੂੰ ਸਰਕਾਰਾਂ ਵਾਲਾ ਕਾਹਦਾ ਅੱਧ ਕਰੀਏ ਅਸੀਂ। ਵੀ ਉਹ ਕਹਿੰਦੇ ਚਲੋ ਫਿਰ ਵੀ ਕਰ ਲੈਂਦੇ। ਉਹ ਕਰਕੇ ਚੱਲ ਗਾਹਾਂ ਵਧਾਤਾ। ਫਿਰ ਅਗਲੇ ਦਿਨ ਪਟਵਾਰੀ ਸਾਨੂੰ ਕੋਰੇ ਕਾਗਜ਼ ਤੇ ਸਾਈਨ ਕਰਵਾਉਣ ਵਾਸਤੇ ਆ ਗਿਆ। ਉਹ ਸਾਈਨ ਕਰਵਾਉਣ ਵਾਸਤੇ ਆ ਗਿਆ ਵੀ ਤੁਸੀਂ ਸਾਈਨ ਕਰੋ ਵੀ ਤੁਹਾਡੀ ਮਿਣਤੀ ਹੋ ਗਈ, ਵੀ ਅਸੀਂ ਹੁਣ ਵੀ ਬਣਾ ਲਾਂਗੇ ਇੱਧਰੋਂ, ਵੀ ਅਸੀਂ ਪਿੱਛੇ ਹਟ ਗਏ। ਠੀਕ ਆ। ਉਹਨਾਂ ਨੂੰ ਆਖਿਆ ਤੁਸੀਂ ਕੰਧ ਕੱਢੋ, ਕੰਧ ਕੱਢ ਕੇ ਨਿਸ਼ਾਨੀ ਉਹਨੇ ਲਾ ਕੇ ਕੰਧ ਕੱਢ ਦਿਓ, ਅਸੀਂ ਅਗਲੇ ਦਿਨ ਸਾਈਨ ਕਰ ਦਾਂਗੇ। ਕਹਿੰਦੇ ਅਸੀਂ ਕੰਧ ਨਹੀਂ ਹੋਏ ਕੱਢਦੇ ਹੈਗੇ। ਮੈਂ ਫਿਰ ਅਸੀਂ ਸਾਈਨ ਵੀ ਨਹੀਂ ਕਰਦੇ ਹੈਗੇ। ਫਿਰ ਇਹਨਾਂ ਨੇ ਕੀ ਕਰਿਆ, ਜਦੋਂ ਪਟਵਾਰੀ ਕਹਿੰਦਾ ਮੈਂ ਤਾਂ ਮਸ਼ੀਨੀ ਮਿਣਤੀ ਕਰਾਉਂ, ਮਸ਼ੀਨੀ ਕਰਾਉਂ, ਪਹਿਲਾਂ ਮਸ਼ੀਨੀ ਕਰਦੇ ਰਹੇ 1.5 ਸਾਲ, ਇੱਧਰੋਂ ਕਦੇ ਇੱਧਰੋਂ। ਫਿਰ ਅਸੀਂ ਫੀਤੇ ਤੇ ਮੰਨੇ ਰਹੇ, ਫੀਤੇ ਤੇ ਕਰਾਵਾਂਗੇ। ਫੀਤੇ ਤੇ ਕਰਾ ਕੇ ਫਿਰ ਇੰਨਾ ਉਹ ਕਸਮਾਨ ਪੈ ਗਿਆ ਇਹਨਾਂ ਦਾ। ਫਿਰ ਉਦੋਂ ਬਾਅਦ 'ਚ ਇਹਨਾਂ ਨੇ ਮਿਣਤੀ ਕਰਵਾਈ ਮਸ਼ੀਨ ਨਾਲ ਆਪਣੇ ਮਹਿਕਮੇ ਤੋਂ, ਪੰਜਾਬ ਤੋਂ, ਸਰਕਾਰ ਤੋਂ। ਉਹ ਪੰਜਾਬ ਦਾ ਕੰਨਗੋ ਸੀ, ਉਹਨਾਂ ਨੇ ਕੀਤੀ ਮਿਣਤੀ। ਫਿਰ ਉਹ ਉੱਥੋਂ ਮਿਣਤੀ ਸਟਾਰਟ ਵਿੱਚ ਤਾਂ ਬਹਿ ਕੇ ਮੁੜ ਗਏ ਸੀ ਨੇ ਮਿਣਤੀ ਦਾ ਇਨਕਾਰ ਕਰਤਾ ਵੀ ਅਸੀਂ ਨਹੀਂ ਕਰਵਾਉਂਦੇ ਮਸ਼ੀਨ ਨਾਲ। ਫਿਰ ਇਹ ਧੱਕੇ ਨਾਲ ਕਰਨ ਲੱਗ ਗਏ। ਉਧਰੋਂ ਕਰਦੇ ਕਰਦੇ ਲਿਆ ਕੇ ਉਹ ਆਪਣੀ ਜ਼ਮੀਨਾਂ 'ਚ ਆ ਗਏ। ਇਹ ਰੋਡ ਹਟ ਗਿਆ, ਉਰਾਂ ਆ ਗਿਆ। ਰੋਡ ਵਾਲਿਆਂ ਨੇ, ਇਹਨਾਂ ਨੇ ਪ੍ਰੋਜੈਕਟ ਵਾਲਿਆਂ ਨੇ, ਜਿਹੜੇ ਇਹਨਾਂ ਦੇ ਪਟਵਾਰੀ ਤੇ ਉਹਨਾਂ ਨੇ ਫੀਤੇ ਚੱਕ ਲਏ ਵੀ ਇਹ ਤਾਂ ਗਲਤ ਹੋ ਗਿਆ ਵੀ ਇਹਨਾਂ ਦੇ ਮਹਿਕਮੇ ਤੋਂ ਰੋਡ ਹੋਰ ਇੱਧਰ ਆ ਗਿਆ। ਇਹ ਰੋਡ ਜਦੋਂ ਇੱਧਰ ਆ ਗਿਆ, ਇਹਨਾਂ ਨੇ ਫੀਤੇ ਚੱਕ ਕੇ ਉਹ ਗੋਦਾਮ ਤੋਂ ਮਿਣਨ ਲੱਗ ਗਏ ਇੱਧਰ। ਫਿਰ ਕੰਨਗੋ ਨੂੰ ਆਖਿਆ ਵੀ ਫਿਰ ਤੁਸੀਂ ਮਿਣ ਰਹੇ ਹੋ, ਇਹ ਫਿਰ ਤੁਸੀਂ ਇਹਨਾਂ ਦੀ ਹਮਾਇਤ ਕਿਉਂ ਕਰ ਰਹੇ ਹੋ, ਇਹ ਮਿਣਨ ਲੱਗ ਰਹੇ ਹੋ। ਫਿਰ ਕੰਨਗੋ ਉਹਨਾਂ ਨੂੰ ਝਿੜਕਿਆ ਇਹਨਾਂ ਦੇ ਆਪਰੇਟਰ ਨੂੰ, ਉਹ ਆਪਰੇਟਰ ਨੂੰ ਸਿੱਧਾ ਨਿਸ਼ਾਨੀ ਲਾਉਣ ਲੱਗ ਗਿਆ। ਫਿਰ ਇਹਨਾਂ ਦਾ ਮੈਂ ਤਾਂ ਇੱਧਰੋਂ ਇੱਧਰ ਆ ਗਿਆ ਰੋਡ, ਉਹ ਜਿਹੜਾ ਪੁਲ ਆ ਗਿਆ, ਇਹ ਕੰਧ ਜਿਹਨੂੰ ਨਾਲ ਲੱਗ ਗਈ। ਤੇ ਪਹਿਲਾਂ ਰਸਤਾ ਵਿੱਚ ਦੀ ਦਿੰਦੇ ਤੇ ਸਾਨੂੰ, ਹੁਣ ਵਿੱਚ ਦੀ ਰਸਤੇ ਨਹੀਂ ਰਿਹਾ, ਰੋਡ ਦੇ ਜਿਹਨੂੰ ਨਾਲ ਲੱਗ ਜਾਂਦਾ। ਇਸ ਕਰਕੇ ਅਸੀਂ ਨੇ ਰੌਲਾ ਪਾ ਕੇ ਰੱਖਿਆ ਵੀ ਇਸ ਤਾਂ ਓਨਾ ਟਾਈਮ ਛੱਡਦੇ ਨਹੀਂ ਜਿੰਨਾ ਟਾਈਮ ਸਾਨੂੰ ਰਸਤਾ ਨਹੀਂ ਮਿਲਦਾ ਹੈਗਾ। ਅਵਾਰਡ ਨਹੀਂ ਬਣਾ ਰਹੇ ਹੈਗੇ। ਅਵਾਰਡ ਕੀ, ਇਹਨਾਂ ਨੇ ਪਹਿਲਾਂ ਪੈਸੇ ਵੀ ਨਹੀਂ ਸਾਨੂੰ ਦੱਸ ਰਹੇ ਤੇ 2024 ਚ 5-6 ਮਹੀਨੇ ਚ ਸਾਨੂੰ ਕਹਿਣ ਲੱਗੇ ਨੇ ਵੀ ਪੈਸੇ ਆ ਜਾਣਗੇ, ਪੈਸੇ ਆ ਜਾਣਗੇ, ਵੀ ਤੁਸੀਂ ਸਾਈਨ ਕਰ ਦਿਓ। ਮੈਂ ਕਿਹਾ ਦੱਸੋ ਤਾਂ ਸਹੀ ਕਿੰਨੇ ਪੈਸੇ ਨੇ, ਕੀ ਹਿਸਾਬ ਕਿਤਾਬ ਆ, ਕਦੋਂ ਪਾਉਂਗੇ? ਤੇ ਕਹਿੰਦੇ ਫਾਈਲਾਂ ਲਾਓ ਜੀ, ਤੁਸੀਂ ਐਂ ਕਰੋ ਜੀ, ਫਾਈਲਾਂ ਲਾ ਕੇ ਜਮ੍ਹਾਂ ਕਰਵਾ ਕੇ ਜਾਓ। ਮੈਂ ਅਸੀਂ ਓਨਾ ਟਾਈਮ ਨਹੀਂ ਜਮ੍ਹਾਂ ਕਰਵਾਉਂਦੇ ਜਿੰਨਾ ਟਾਈਮ ਸਾਨੂੰ ਰਸਤੇ ਦਾ ਨਹੀਂ ਪੱਧਰ ਕਰਕੇ ਦਿੰਦੇ, ਵੀ ਸਾਨੂੰ ਇੱਧਰ ਦੀ ਰਸਤਾ ਲੱਗ ਗਿਆ। ਸਾਨੂੰ ਪਹਿਲਾਂ ਇੱਧਰੋਂ ਰਸਤਾ ਆਉਂਦਾ ਸੀ ਸਿੱਧਾ ਬਣ ਉਹ ਮੋਟਰ ਤੇ, ਉੱਧਰ ਮੋਟਰ ਤੇ, ਇੱਧਰ ਦੀ ਰਸਤਾ ਦੋ ਲੱਗ ਗਏ। ਇਹ ਕਹਿੰਦੇ ਵਿੱਚ ਦੀ ਹੁਣ ਜ਼ਮੀਨ ਨਹੀਂ ਬਚੀ। ਫੇਰ ਕਦੇ ਤਾਂ ਇਹਨਾਂ ਦਾ ਤਰਨਜੀਤ ਆ ਗਿਆ, ਇਹਨਾਂ ਦਾ ਰੋਡਾਂ ਦਾ ਪ੍ਰੋਜੈਕਟ ਮੈਨੇਜਰ ਆ ਗਿਆ, ਉਹ ਦੇਖ ਗਿਆ, ਕਦੇ ਕੋਈ ਦੇਖ ਗਿਆ। ਤੇ ਫਿਰ ਆਹ ਲਾਈਨਾਂ ਲੂਨਾਂ ਦੇ ਵਿੱਚੋਂ ਕਦੇ ਇਹ ਕਢਾਉਣ ਲੱਗ ਜਾ ਕਰਨ, ਕਦੇ ਕੁਛ ਐ ਲਾਈਨਾਂ ਕੀ ਇਹ ਜਮੀ ਲਵੋਂ ਦੀ ਥੱਲੋਂ ਜਾਂਦੀ ਤਾਂ ਸਾਰੀਆਂ। ਆਹ ਬਾਈ ਦੀ ਜ਼ਮੀਨ ਸੀ, ਉਹਦੇ ਵਿੱਚ ਇੱਕ ਪੈਣ ਦੀ ਟਰੈਕਟਰ ਵੀ ਨਹੀਂ ਲੰਘਦਾ ਜੀ ਥੱਲੋਂ ਦੀ, ਉਹ ਵੀ ਨਹੀਂ ਨਾ ਜਮਾ ਉੱਪਰ ਉੱਚੀਆਂ ਕਰਾਈਆਂ ਤੇ। ਹੁਣ ਵੀ ਇਹ ਝੋਲ ਮਾਰੀ ਆ, ਦੋ ਦੋ ਖੰਭੇ ਲਾਏ ਪਏ ਨੇਗੇ ਨਾਲ ਨਾਲ, ਘੱਟੋ ਘੱਟ 15-15 ਫੁੱਟ ਤੇ ਖੰਭੇ ਲਾਤੇ। ਫਿਰ ਇਹਨਾਂ ਨੇ ਰੌਲਾ ਪਾ ਕੇ ਫਿਰ ਅਸੀਂ ਨੇ ਉਦੋਂ ਤੱਕ ਜ਼ਮੀਨ ਨਹੀਂ ਛੱਡੀ ਹੈਗੀ। ਹੁਣ ਇਹਨਾਂ ਨੇ ਕੀ ਕਰਿਆ, ਪਰਸੋਂ ਪਰਸੋਂ ਰਾਤ ਨੂੰ ਨਾ ਧੱਕੇ ਨਾਲ ਪੈਸੇ ਪਾਤੇ। ਧੱਕੇ ਨਾਲ ਪੈਸੇ ਪਾ ਕੇ ਸਾਨੂੰ ਨਾ ਤਾਂ ਜਿਵੇਂ ਹੁਣ ਮੈਨੂੰ ਪੈਸੇ ਪਾਤੇ ਤੇ ਇੱਧਰ ਮੇਰੇ ਭਾਈ ਨੂੰ ਪੈਸੇ ਪਾਤੇ ਤੇ ਜੇ ਦੂਜੇ ਭਾਈ ਦੇ ਵੀ ਇਹਨਾਂ ਨੂੰ ਹੀ ਪਾਤੇ, ਪਹਿਲਾਂ ਅਸੀਂ ਨੇ ਲਾਈਆਂ ਨਹੀਂ ਪਿਆ। ਤੀਜੇ ਭਾਈ ਦੇ ਪੈਸੇ ਪਾਤੇ, ਉਹ ਕਹਿੰਦੇ ਅਸੀਂ ਨੇ ਪਾਤੇ ਇੱਥੋਂ, ਉਹਨਾਂ ਨੂੰ ਆਏ ਨਹੀਂ। ਕੋਈ ਹੋਰ ਪਰਮਿੰਦਰ ਆ ਗਿਆ ਤਾਂ ਉਹਨੂੰ ਪਾਤੇ, ਉਹਨਾਂ ਤੋਂ ਗਲਤੀ ਮਿਸਟੇਕ ਹੋ ਗਈ। ਹੁਣ ਦੂਜੇ ਭਾਈ ਨੂੰ ਕਹੀ ਜਾਂਦੇ ਨੇ ਵੀ ਤੈਨੂੰ ਗਲਤ ਪੈਸੇ ਪੈ ਗਏ, ਵੀ ਤੂੰ ਇੱਥੇ ਆ ਕੇ ਉਹ ਕਰਵਾ ਕੇ ਜਾ, ਐਪਲੀਕੇਸ਼ਨ ਲਿਖ ਕੇ ਜਾ ਵੀ ਤੇਰੇ ਤੋਂ ਪੈਸੇ ਕਢਵਾਉਣੇ ਨੇਗੇ। ਤੇ ਸਾਨੂੰ ਆਖਿਆ ਵੀ ਅਸੀਂ ਹੁਣ ਤਾਂ ਅਸੀਂ ਇੰਨਾ ਟਾਈਮ ਛੱਡਦੇ ਨਹੀਂ ਜ਼ਮੀਨ ਜਿੰਨਾ ਟਾਈਮ ਸਾਨੂੰ ਉਹਨਾਂ ਦਾ ਰਸਤਾ ਪੱਧਰ ਕਰਕੇ ਨਹੀਂ ਦੇ ਕੇ ਆਏ ਨਹੀਂ ਕਰਕੇ ਦਿੰਦੇ। ਹੁਣ ਕਹਿੰਦੇ 3A ਕਰਤਾ ਵੀ ਰਸਤਾ ਤੁਹਾਨੂੰ ਲੱਗ ਜੂ। ਮੈਂ ਤੁਹਾਨੂੰ ਇੰਨੇ ਸਾਲ ਹੋ ਗਏ 3A ਕਰਦੇ ਨੂੰ, ਵੀ ਕੋਈ ਨਹੀਂ, ਹੁਣ ਅਸੀਂ ਹੋਰ ਟਾਈਮ ਖੜ ਜਾਂਗੇ। ਹੁਣ ਸਾਨੂੰ ਜ਼ਮੀਨਾਂ ਦਾ ਮੁੱਲ ਉਹੀ ਰੇਟ ਤੇ ਜਾਂ ਤਾਂ ਸਾਨੂੰ ਜ਼ਮੀਨ ਲੈ ਕੇ ਦੇ ਦਿਓ, ਆਹ ਸੁਨਾਮ ਵਾਲੀ ਸੜਕ ਤੇ ਲੈ ਕੇ ਦੇ ਦਿਓ। ਉਹਨਾਂ ਨੂੰ ਕਹਦੇ ਵੀ ਉੱਥੇ ਅਸੀਂ ਜ਼ਮੀਨ ਲੈ ਲਾਂਗੇ ਉਹਨਾਂ ਨੂੰ, ਵੀ ਅਸੀਂ ਜ਼ਮੀਨ ਅਸੀਂ ਛੱਡ ਦਾਂਗੇ ਉਰੋਂ। ਬਸ ਇੰਨੀ ਸਾਡਾ ਮਸਲਾ ਹੈਗਾ ਵੀ ਸਾਨੂੰ ਰਸਤਾ ਲੱਗ ਜੇ ਤੇ ਸਾਨੂੰ ਜ਼ਮੀਨ ਦਾ ਮੁੱਲ ਮਿਲ ਜੇ ਜਾਂ ਸਾਨੂੰ ਜ਼ਮੀਨਾਂ ਮਿਲ ਜਾਣ।
ਅਗਰ ਜੇ ਗੱਲ ਕਰੀਏ ਤਾਂ ਜੇਕਰ ਤੁਹਾਨੂੰ ਪੇਮੈਂਟ ਜ਼ਿਆਦਾ ਦਿੰਦੇ ਨੇ, ਦੂਜੇ ਕਿਸਾਨ ਉੱਠ ਖੜਨਗੇ, ਉਹ ਕਹਿਣਗੇ ਸਾਨੂੰ ਵੀ ਇੰਨੇ ਇੰਨੇ ਪੈਸੇ ਮਿਲਣੇ ਚਾਹੀਦੇ ਨੇ।
ਸਾਨੂੰ ਪੇਮੈਂਟ ਤੇ ਨਾ ਮਿਲੇ, ਸਾਨੂੰ ਜ਼ਮੀਨ ਦੇ ਦੇਣ। ਅਸੀਂ ਪੇਮੈਂਟ ਵੀ ਲੈਂਦੇ ਸੀ ਤਾਂ ਅਸੀਂ ਦਰਖਾਸਤ ਦਿੱਤੀ ਚੌਥੇ ਮਹੀਨੇ 2024 ਨੂੰ ਵੀ ਸਾਨੂੰ ਕਿਸੇ ਨੂੰ ਵੀ ਪੈਸਾ ਨਹੀਂ ਪੈਣਾ ਚਾਹੁੰਦਾ ਜਿੰਨਾ ਟਾਈਮ ਰਸਤੇ ਲਾਉਂਦੇ ਨਹੀਂ ਹੁੰਦਾ, ਜਿੰਨਾ ਟਾਈਮ ਸਾਡੀ ਪੇਮੈਂਟ ਦਾ ਹੱਲ ਨਹੀਂ ਹੁੰਦਾ, ਸਾਨੂੰ ਕਿਸੇ ਨੂੰ ਪੈਸੇ ਨਾ ਪੈਣ। ਫਿਰ ਵੀ ਇਹਨਾਂ ਨੇ ਧੱਕੇ ਨਾਲ ਪੈਸੇ ਪਾ ਦਿੱਤੇ ਸਾਡੇ ਅਕਾਊਂਟਾਂ 'ਚ।
ਹੁਣ ਤੁਹਾਡੇ ਨਾਲ ਕੋਈ ਪ੍ਰਸ਼ਾਸਨ ਜਾਂ bharatmala ਵਾਲੇ ਆਏ ਤੁਹਾਡੇ ਨਾਲ ਗੱਲ?
ਇਹ ਸਾਡੇ ਨਾਲ ਗੱਲਾਂ ਕਰਦੇ ਨੇ, ਕਦੇ ਕੋਈ ਸੀਆਈਡੀ ਵਾਲਾ, ਕਦੇ ਕੋਈ ਫੋਨ ਕਰਦਾ, ਕਦੇ ਕੋਈ ਇਹ ਐਸਐਚਓ ਨੇ ਵੀ ਉਦੋਂ ਬੁਲਾ ਲਏ ਸੀ। ਇਹ ਪਹਿਲਾਂ ਤਾਂ ਐਸਡੀਐਮ, ਪਹਿਲਾਂ ਦੋ ਬਦਲ ਗਏ ਐਸਡੀਐਮ, ਉਹਨਾਂ ਵਾਲੇ ਵੀ ਸਾਨੂੰ ਬੁਲਾਉਂਦੇ ਰਹੇ ਤੇ ਉਹਨਾਂ ਨਾਲ ਗੱਲ ਹੁੰਦੀ ਰਹੀ। ਉਹ ਕਹਿੰਦੇ ਤੇ ਵੀ ਤੁਸੀਂ ਦੂਜੇ ਪਾਸੇ ਨਾ ਲੈ ਕੇ ਜਾਇਓ, ਤੁਸੀਂ ਐਂ ਨਾ ਕਰਿਓ, ਹੱਥ ਜੋੜਨ ਲੱਗ ਗਿਆ ਉਹਨੂੰ ਵੀ ਪਵਾ ਲਓ ਪੈਸੇ, ਤੁਹਾਡਾ ਹੋ ਗਿਆ, ਰਸਤਾ ਲੱਗ ਗਿਆ। ਕਹਿੰਦੇ ਕੱਲ ਨੂੰ ਜਿਹੜਾ ਐਸਡੀਐਮ ਪੁਰਾਣਾ ਸੀ, ਉਹ ਕਹਿੰਦੇ ਕੱਲ ਨੂੰ ਜਿਹੜਾ ਇੱਥੋਂ ਅਵਾਰਡ ਹੋ ਰਿਹਾ ਗਾ ਉਹਦੇ ਵੀ ਪੈਸੇ ਤੁਹਾਨੂੰ ਇਹੀ ਪਾਵਾਂਗੇ ਘੱਟ ਘੱਟ ਰੇਟ ਤੇ। ਕਹਿੰਦੇ ਇੱਥੇ ਤਾਂ ਜ਼ਮੀਨਾਂ ਊਂ ਅੱਕ ਹੋ ਗਈਆਂ, ਕਿੱਥੇ 30 ਲੱਖ ਨੂੰ, ਕਿੱਥੇ 60 ਲੱਖ ਨੂੰ ਕਿੱਲਾ ਹੋ ਗਿਆ। ਆਉਣ ਵਾਲੇ ਸਮੇਂ 'ਚ ਫਿਰ ਇਹ ਤਾਂ ਕਹਿਣਗੇ ਵੀ ਹਾਂ ਗਾਹਾਂ ਕੱਲ ਨੂੰ ਫੇਰ ਵਧਣਗੇ, ਫੇਰ ਕਹਿਣਗੇ ਵੀ ਇਹੀ ਰੇਟ ਪਾਵਾਂਗੇ। ਇਸ ਤਾਂ ਅਸੀਂ ਤਾਂ ਪਹਿਲੀ ਗੱਲ ਇਸ ਤੇ ਜ਼ਮੀਨ ਹੁੰਦੀ ਨਹੀਂ ਹੈਗੀ, ਹੁਣ ਤਾਂ ਜ਼ਮੀਨਾਂ ਨਾ ਲੈਣਾ। ਆਹ ਇੰਨੀ ਜ਼ਮੀਨ ਕਿੰਨੀ ਪੱਧਰ ਹੁੰਦੀ, ਸਾਰੀ ਜ਼ਮੀਨ ਇੰਨੀ ਪੱਧਰ, ਨਾ ਕੋਈ ਪਾਣੀ ਦਾ ਇੱਥੇ ਉਹ ਤੀਆ ਜਾੜ ਬੱਤਾ, ਕੋਈ ਡੰਗਰ, ਕੋਈ ਉਹ ਨਹੀਂ, ਕੁਛ ਨਹੀਂ ਹੋਇਆ ਵੀ ਇੰਨੀ ਸੋਹਣੀ ਜ਼ਮੀਨ ਦੀ ਪੱਧਰ ਦੀ ਗਈ ਐਨ, ਪਾਣੀ ਦਾ ਕੋਈ ਉਹ ਨਹੀਂ।
ਤੁਸੀਂ ਮੰਗ ਇਹ ਕਰਦੇ ਹੋ ਵੀ ਜੋ ਅੱਜ ਦੇ ਰੇਟ ਦੇ ਪੈਸੇ ਮਿਲਣੇ ਚਾਹੀਦੇ ਨੇ।
ਰੇਟ ਦੇ ਕਿਸੇ ਨੇ ਸਾਨੂੰ ਜ਼ਮੀਨ ਦੇ ਦੇਣ, ਸਾਨੂੰ ਸੁਨਾਮ ਵਾਲੀ ਸੜਕ ਤੇ ਰੋਡ ਤੇ ਇੱਕ ਜ਼ਮੀਨ ਦੇ ਦੇਣ ਸਾਨੂੰ, ਤੇ ਪੈਸੇ ਨਾ ਪਾਉਣ।